ਲਾ ਲਈ। ਇਹ ਨੇ ਸਾਡੇ ਵੈਲਡਰ ਭਾਈ।
ਇਹ ਨਾ ਤਾਂ ਭਾਈ ਲੱਕੜ ਦੀ ਫੱਟੀ ਜੀ, ਲੱਕੜ ਦੀ।
ਕੀ ਬਣਾ ਰਹੇ ਹੋ ਜੀ ਹੁਣ ਤੁਸੀਂ?
ਜਿਹੜਾ ਕੋਈ ਪੁਰਾਣਾ ਵਿਰਸਾ ਸੱਭਿਆਚਾਰ ਖਤਮ ਹੁੰਦਾ ਜਾਂਦਾ।
ਹਾਂਜੀ ਹਾਂਜੀ।
ਆਪਾਂ ਅੱਜ ਕੱਲ੍ਹ ਲੱਕੜ ਦੇ ਫੱਟੇ ਬਣਾਉਣੇ ਜੀ।
ਅੱਛਾ।
ਕੋਈ ਬੰਦਾ ਯਾਰ ਮਿੱਤਰ ਗਲ ਪੈ ਗਿਆ।
ਹਾਂਜੀ।
ਕਹਿੰਦਾ ਲੱਕੜ ਦੇ ਫੱਟੇ ਬਣਾਉਂਦੇ ਆ, ਮੈਂ ਕਿਹਾ ਬਣਾ ਦਿੰਦਾ, ਗੱਲ ਆ ਕੋਈ।
ਫੇਰ ਜੀ?
ਉਹ ਕਹਿੰਦਾ ਦੋ ਬਣਾ, ਆਹ ਦੇਖ ਬਣਾਤੀਆਂ, ਆਹ ਦੇਖ।
ਦੇਖੋ ਜੀ, ਇਹ ਲੱਕੜ ਦੀਆਂ ਫੱਟੀਆਂ ਵੀ ਤਿਆਰ ਕਰ ਰਿਹਾ, ਇੱਧਰ ਤਿਆਰ ਕਰੀ ਪਈ ਹੈ।
ਆਹ ਦੇਖ, ਪੁਰਾਣਾ ਰਿਵਾਜ ਪਹਿਲਾਂ ਵਾਲਾ। ਚੱਕ। ਆਹ ਦੇਖ।
ਜਮਾਂ ਚੜ੍ਹਦੀ ਕਲਾ ਚ ਹੈ ਜੀ ਕੰਮ।
ਹੈਂ?
ਕੰਮ ਜਮਾਂ ਚੜ੍ਹਦੀ ਕਲਾ ਚ।
ਆਹ ਦੇਖੋ ਜੀ, ਲੱਕੜ ਦੀ ਫੱਟੀ।
ਬਾਕੀ ਤੁਸੀਂ ਰੇਹੜੀਆਂ ਰੂੜੀਆਂ ਵੀ ਬਣਾਉਂਦੇ ਹੋ?
ਮੈਂ ਕਹਿੰਦਾ ਕੜਲ ਕੱਢ ਮਿਸਤਰੀਆਂ।
ਅੱਛਾ, ਫੇਰ ਠੀਕ ਹੈ ਜੀ। ਇੱਧਰ ਮੁੰਡਾ ਇਹਦਾ ਜੀ ਹੱਸੀ ਜਾਂਦਾ। ਵੀਰੇ, ਹੋਰ ਠੀਕ ਹੈ? ਇਹ ਬਾਈ ਰੇਹੜੀਆਂ ਵੀ ਬਣਾਉਂਦਾ। ਕਿੰਨੇ ਕੁ ਤੱਕ ਦੀ ਰੇਹੜੀ ਬਣਾ ਦਿੰਦੇ ਹੋ ਤੁਸੀਂ?
ਰੇਹੜੀ ਜੀ ਆਪਣੀ ਐ ਮੰਨ ਕੇ ਚਲੋ ਜੀ, ਰੱਬ ਤੁਹਾਡਾ ਭਲਾ ਕਰੇ, 8000 ਤੋਂ ਸਟਾਰਟ ਹੋ ਜਾਂਦੀ ਰੇਹੜੀ।
ਹਾਂਜੀ।
8000 ਤੋਂ ਰੇਹੜੀ ਸਟਾਰਟ ਹੋ ਜਾਂਦੀ ਜੀ।
ਅੱਛਾ ਜੀ।
ਹਾਂਜੀ।
ਫਿਰ ਕਿੰਨੇ ਤੱਕ ਬਣ ਜਾਂਦੀ ਹੈ?
8000 ਤੋਂ ਲੈ ਕੇ 15,000 ਤੱਕ ਰੇਹੜੀ ਪਈ ਆਪਾਂ ਲਗਭਗ।
ਅੱਛਾ।
15,000 ਤੱਕ, ਪਰਾਂ ਗ੍ਰਾਈਂਡਰ ਦਾ ਕੱਢ ਦੇ, 15,000 ਤੱਕ ਪਈ ਹੈ।
ਠੀਕ ਹੈ ਜੀ, ਠੀਕ।
ਉਹ ਹੋਰ ਕੀ ਤੂੰ?
ਜਿਹੜੀ ਰੇਹੜੀ ਬਣਾਉਂਦੇ ਹੋ ਤੁਸੀਂ, ਉਹਦੀ ਗਾਰੰਟੀ ਵਾਰੰਟੀ ਵੀ ਹੁੰਦੀ ਹੈ ਕੋਈ?
ਬਾਹਲੀਆਂ ਤਾਂ ਮੈਂ ਰੇਹੜੀਆਂ ਬਣਾਈਆਂ ਨਹੀਂ ਯਾਰ। ਮੈਂ 12-13 ਕੁ ਰੇਹੜੀਆਂ ਬਣਾਈਆਂ, ਉਹ ਵੀ ਆਪਣੇ ਪਿੰਡ 'ਚ।
ਸਮਝ ਗਏ ਜੀ।
ਇੱਕ ਰੇਹੜੀ ਆਪਣੀ ਆਤਰ ਸਿੰਘ ਵਾਲੇ ਗਈ ਆ।
ਹਾਂਜੀ।
ਇੱਕ ਕੋਟ ਦੋਨੇ ਗਈ ਹੈਗੀ।
ਹਾਂਜੀ।
ਇੱਕ ਗਈ ਹੈਗੀ ਆਪਣੀ ਰੇਹੜੀ ਸ਼ਾਹਪੁਰ।
ਸ਼ਾਹਪੁਰ ਜੀ।
ਹਾਂ, ਬਾਕੀ ਆਪਣੇ ਪਿੰਡ 'ਚ ਬਣੀਆਂ ਨੇ, ਜਾਣੀ 10-10 ਸਾਲ ਹੋ ਗਏ, ਮੈਂ ਕਹਿ ਸਕਦਾ ਵੀ 8-8, 9-9 ਸਾਲ ਹੋ ਗਏ ਉਹਨਾਂ ਨੂੰ ਬਣੀਆਂ ਨੂੰ। ਮੇਰੇ ਕੋਲ ਅੱਜ ਤੱਕ ਟਾਂਕਾ ਲਵਾਉਣ ਨਹੀਂ ਆਈਆਂ।
ਵਾਹ, ਠੀਕ ਹੈ ਜੀ।
ਜਿਹੜੀਆਂ ਦਾ ਰੰਗ ਰੂਪ ਜਿਹਾ ਕਰ ਆਪਾਂ ਬਾਹਲੀ ਫੁੱਲ ਬੂਟੇ ਜਿਹਾ ਲਾਈਆਂ ਪਏ ਨੇ, ਰੰਗ ਰੁੰਗ ਜੇ ਕਰੇ ਪਏ ਨੇ।
ਸਮਝ ਗਏ ਜੀ।
ਮੈਂ 20 ਗੁਣਾ ਰਿਪੇਅਰ ਕਰਤੀ ਬਈ ਉਹਨਾਂ ਦੀ।
ਸਮਝ ਗਏ ਜੀ।
ਹਾਂ।
ਵਿੱਚ ਵੀ ਮਤਲਬ ਕਿ ਉਹ ਲੋਹਾ ਮਾੜਾ ਲਾ ਦਿੰਦੇ ਨੇ ਕਹਿਣ ਤੋਂ ਭਾਵ।
ਕਹਿਣ ਦਾ ਭਾਵ ਵੈਲਡ ਵੂਲਡ ਸਭ ਕੁਝ ਓਕੇ ਦੀ ਗ੍ਰੇਡ ਆਪਣੀ।
ਸਮਝ ਗਏ।
ਕਹਿਣ ਦਾ ਭਾਵ ਸੋ ਸੂ ਕੋਲ ਦਾ ਮਾੜਾ ਮੋਟਾ ਆਪਣੀ ਬੇਸ਼ੱਕ ਡਾਊਨ ਹੋ ਜਾਏ, ਕੁਆਲਿਟੀ ਪੱਖੋਂ ਨਹੀਂ ਹੁੰਦੀ।
ਸਮਝ ਗਏ ਜੀ, ਸਮਝ ਗਏ।
ਮੇਰੇ ਕੋਲ ਦਿਆਲੂ ਵਾਲੇ ਦਾ, ਉਹ ਕਹਿੰਦਾ ਮੈਂ ਸੱਤ ਮਿਸਤਰੀਆਂ ਤੋਂ ਕਹਿੰਦਾ ਹੁੱਕ ਲਵਾ ਲਈ ਬਈ ਮੋਟਰਸਾਈਕਲ ਦੀ।
ਅੱਛਾ ਜੀ, ਅੱਛਾ।
ਮੈਂ ਮੇਰੇ ਕੋਲ ਆ ਜਾ।
ਹਾਂਜੀ।
ਉਹ ਮੇਰੇ ਕੋਲ ਆ ਗਿਆ ਮੁੰਡਾ, ਉਹ ਕਹਿੰਦਾ ਭਰਾਵਾ ਹੁੱਕ ਨਹੀਂ ਹੁੰਦੀ। ਮੈਂ 10-10 ਰੇਹੜੀਆਂ ਬੂਰੀਆਂ ਵੀ ਲੈ ਲੱਦ ਕੇ।
ਠੀਕ ਹੈ ਜੀ।
ਹਾਂਜੀ।
ਫੇਰ ਠੀਕ ਹੈ। ਇਹ ਫੱਟੀ ਤੇ ਹੁਣ ਤੁਸੀਂ ਗਲੀਆਂ ਜਿਹੀਆਂ ਕਿਉਂ ਕੱਢੀਆਂ ਨੇ?
ਇਹ ਸਪੋਰਟ ਲੱਗ ਰਹੀ ਹੈ ਜੀ।
ਅੱਛਾ।
ਇਹ ਸਪੋਰਟ ਲੱਗ ਰਹੀ ਹੈ। ਅੱਛਾ। ਇਹਨੂੰ ਕਹਿੰਦੇ ਆਂਗੇ ਅਸੀਂ ਸਪੋਰਟ।
ਇਹ ਫਿਰ ਇਹਦੇ ਨਾਲ ਫੱਟੀ ਜਾਂਦੀ ਨਹੀਂ?
ਇਹਦੇ ਨਾਲ ਮੈਂ ਕਹਿੰਦਾ ਨਿਕਲ ਨਹੀਂ ਜੀ।
ਠੀਕ ਹੈ।
ਗੱਲਬਾਤ ਬਣ ਗਈ ਪੂਰਾ।
ਇਹ ਠੀਕ।
ਆ ਮੁੰਡਾ ਮੇਰਾ ਅੱਖਾਂ 'ਚ ਕੱਢਿਆ ਦਾ, ਕਹਿੰਦਾ ਡੈਡੀ ਕਿਉਂ ਯਾਰ।
ਮੁੰਡਾ ਇਹ ਤੁਹਾਡਾ ਪੜ੍ਹਦਾ ਹੈ?
ਇਹ ਮੁੰਡਾ ਸਾਡਾ ਬੀਟੈਕ ਕਰ ਰਿਹਾ ਜੀ।
ਬੀਟੈਕ।
ਹਾਂ।